ਜੰਗਲ ਵਿੱਚ ਮੁੱਠੀ ਭਰ ਬੈਠੇ ਸਿੱਖਾਂ ਨੇ ਜਦੋਂ ਉਸ ਬੰਦੇ ਨੂੰ ਲੁੱਟਿਆ ਜੋ ਕਿ ਦਿੱਲੀ ਦਾ ਅਰਬਾਂ ਖਰਬਾਂ ਦਾ ਖਜ਼ਾਨਾ ਲੁੱਟ ਕੇ ਲੈ ਕੇ ਆਪਣੇ ਦੇਸ਼ ਜਾ ਰਿਹਾ ਸੀ, ਜਿਸ ਦੇ ਅੱਗੇ ਕਿ ਪੰਜਾਬ ਦੇ ਰਾਜਿਆਂ ਨੇ ਗੋਡੇ ਟੇਕ ਦਿੱਤੇ, ਇੱਥੋਂ ਤੱਕ ਕਿ ਦਿੱਲੀ ਦੇ ਰਾਜੇ ਨੇ ਤਾਂ ਆਪਣੀ ਪੁੱਤਰੀ ਹੀ ਉਸ ਨੂੰ ਸੌਂਪ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਮੁੱਠੀ ਭਰ ਸਿੱਖਾਂ ਨੇ ਇਸ ਨੂੰ ਕਿਵੇਂ ਭਾਜੜਾਂ ਪਾਈਆਂ? ਗੱਲ ਮੈਂ ਇੱਥੇ ਅੱਜ ਤੁਹਾਨੂੰ ਦੱਸਾਂਗੀ ਨਾਦਰ ਸ਼ਾਹ ਦੀ, ਜਦੋਂ ਕਿ ਉਹ ਅਠਾਰਵੀਂ ਸਦੀ ਦੇ ਵਿੱਚ ਪੰਜਾਬ ਨੂੰ ਲੁੱਟਣ ਆਉਂਦਾ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋਏ ਤਾਂ ਉਸ ਤੋਂ ਬਾਅਦ ਸਿੱਖਾਂ ਦਾ ਸ਼ਰੇਆਮ ਕਤਲੇਆਮ ਹੁੰਦਾ ਸੀ। ਜੋ ਸਿੱਖ ਬਚੇ ਸੀ ਉਹਨਾਂ ਨੇ ਫਿਰ ਜੰਗਲਾਂ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਨਾਦਰ ਸ਼ਾਹ ਹੈ ਕੌਣ ਸੀ। ਨਾਦਰ ਸ਼ਾਹ ਈਰਾਨ ਤੋਂ ਆਇਆ ਸੀ, ਈਰਾਨ ਦਾ ਧਾੜਵੀ ਸੀ, ਜਿਸ ਨੇ ਕਿ ਸਭ ਤੋਂ ਪਹਿਲਾ ਹਮਲਾ ਭਾਰਤ ਵਿੱਚ ਸਤਾਰਾਂ ਸੌ ਉਨਤਾਲੀ ਵਿੱਚ ਕੀਤਾ। ਪਹਿਲਾਂ ਇਹ ਭਾਰਤ ਦੇ ਕਾਬਲ ਨੂੰ ਜਿੱਤਦਾ ਹੈ ਤੇ ਕਾਬਲ ਤੋਂ ਬਾਅਦ ਫਿਰ ਇਹ ਲਾਹੌਰ ਪੰਜਾਬ ਵਿੱਚ ਆਉਂਦਾ ਹੈ। ਉਸ ਸਮੇਂ ਲਾਹੌਰ ਪੰਜਾਬ ਦਾ ਹੀ ਹਿੱਸਾ ਸੀ। ਲਾਹੌਰ ਦਾ ਉਸ ਵੇਲੇ ਗਵਰਨਰ ਜ਼ਕਰੀਆ ਖਾਨ ਸੀ, ਜੋ ਕਿ ਸਿੱਖਾਂ ਦਾ ਸਭ ਤੋਂ ਜ਼ਿਆਦਾ ਕੱਟੜ ਦੁਸ਼ਮਣ ਸੀ। ਜਦ ਨਾਦਰ ਸ਼ਾਹ ਲਾਹੌਰ ਤੇ ਹਮਲਾ ਕਰਦਾ ਹੈ ਤਾਂ ਜ਼ਕਰੀਆ ਖਾਨ ਵੀ ਅੱਗੋਂ ਉਸ ਤੇ ਹਮਲਾ ਕਰਦਾ ਹੈ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਜ਼ਕਰੀਆ ਖਾਨ ਦੇ ਨਾਦਰ ਸ਼ਾਹ ਤੇ ਪਹਿਲੇ ਹਮਲੇ ਤੋਂ ਹੀ ਉਸ ਨੂੰ ਪਤਾ ਲੱਗ ਗਿਆ ਸੀ ਕਿ ਉਹ ਇਸ ਨਾਲ ਲੜ ਨਹੀਂ ਸਕਦਾ ਤੇ ਉਸ ਨੇ ਨਾਦਰ ਸ਼ਾਹ ਦੇ ਅੱਗੇ ਗੋਡੇ ਟੇਕ ਦਿੱਤੇ। ਨਾਦਰ ਸ਼ਾਹ ਨੇ ਜਦ ਇਸ ਦੀ ਧੌਣ ਤੇ ਆਪਣਾ ਗੋਡਾ ਰੱਖਿਆ ਤਾਂ ਨਾਦਰ ਸ਼ਾਹ ਨੂੰ ਇਹ ਵੀਹ ਲੱਖ ਰੁਪਇਆ ਦੇ ਦਿੰਦਾ ਹੈ। ਜ਼ਕਰੀਆ ਖਾਨ ਨੂੰ ਲੱਗਦਾ ਸੀ ਕਿ ਨਾਦਰ ਸ਼ਾਹ ਹੁਣ ਲਾਹੌਰ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਪਰ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਕਹਿੰਦਾ ਹੈ ਕਿ ਤੂੰ ਸਾਂਭ ਆਪਣਾ ਲਾਹੌਰ, ਮੈਂ ਤਾਂ ਅੱਗੇ ਦਿੱਲੀ ਵੱਲ ਨੂੰ ਜਾ ਰਿਹਾ, ਮੈਂ ਤਾਂ ਹੁਣ ਦਿੱਲੀ ਜਿੱਤਾਂਗਾ। ਤੇ ਜਦ ਉਹ ਦਿੱਲੀ ਵੱਲ ਨੂੰ ਵੱਧਦਾ ਹੈ, ਉਸ ਦੀਆਂ ਖਬਰਾਂ ਹੁਣ ਲਾਹੌਰ ਤੋਂ ਦਿੱਲੀ ਤੱਕ ਪਹੁੰਚ ਜਾਂਦੀਆਂ ਨੇ। ਦਿੱਲੀ ਦੇ ਤਖਤ ਤੇ ਉਸ ਵੇਲੇ ਮੁਹੰਮਦ ਸ਼ਾਹ ਰੰਗੀਲਾ ਬੈਠਾ ਸੀ, ਜੋ ਕਿ ਸਭ ਤੋਂ ਜ਼ਿਆਦਾ ਕਮਜ਼ੋਰ ਰਾਜਾ ਮੰਨਿਆ ਜਾਂਦਾ ਸੀ। ਉਸ ਨੂੰ ਮਤਲਬ ਸੀ ਸਿਰਫ ਆਪਣੀ ਐਸ਼ ਪ੍ਰਸਤੀ ਦੇ ਨਾਲ, ਹੋਰ ਉਸ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ। ਜਦ ਉਸ ਕੋਲੋਂ ਨਾਦਰ ਸ਼ਾਹ ਦੀ ਖਬਰ ਪਹੁੰਚਦੀ ਹੈ ਤਾਂ ਉਹ ਉਸ ਗੱਲ ਨੂੰ ਵੀ ਜ਼ਿਆਦਾ ਗੌਰ ਨਹੀਂ ਕਰਦਾ ਤੇ ਕਹਿੰਦਾ ਕਿ ਹਲੇ ਲਾਹੌਰ ਤੋਂ ਦਿੱਲੀ ਬਹੁਤ ਦੂਰ ਹੈ, ਦੇਖ ਲਵਾਂਗੇ ਜਦ ਦਿੱਲੀ ਆਵੇਗਾ। ਹੁਣ ਲਾਹੌਰ ਨੂੰ ਜਿੱਤਣ ਤੋਂ ਬਾਅਦ ਨਾਦਰ ਸ਼ਾਹ ਪਹਿਲਾਂ ਸਰਹੰਦ ਜਿੱਤਦਾ ਹੈ ਤੇ ਸਰਹੰਦ ਤੋਂ ਬਾਅਦ ਉਹ ਦਿੱਲੀ ਵੱਲ ਨੂੰ ਚਲਿਆ ਜਾਂਦਾ ਹੈ। ਜਦ ਫਿਰ ਰੰਗੀਲੇ ਨੂੰ ਇਹ ਖਬਰਾਂ ਪਹੁੰਚਦੀਆਂ ਨੇ ਕਿ ਨਾਦਰ ਸ਼ਾਹ ਦਿੱਲੀ ਦੇ ਬਿਲਕੁਲ ਨੇੜੇ ਹੀ ਆ ਗਿਆ, ਫਿਰ ਮੁਹੰਮਦ ਸ਼ਾਹ ਰੰਗੀਲਾ ਆਪਣੀ ਇੱਕ ਲੱਖ ਦੀ ਫੌਜ ਕਰਨਾਲ ਭੇਜਦਾ ਹੈ, ਜਿੱਥੇ ਕਿ ਉਸ ਦਾ ਨਾਦਰ ਸ਼ਾਹ ਦੀ ਫੌਜ ਦੇ ਨਾਲ ਬਹੁਤ ਵੱਡਾ ਟਾਕਰਾ ਹੁੰਦਾ ਹੈ। ਨਾਦਰ ਸ਼ਾਹ ਦੀ ਸਾਰੀ ਫੌਜ ਵੀ ਉਸ ਦੇ ਵਰਗੀ ਸੀ, ਪੂਰੀ ਅੱਗ ਬਬੂਲਾ, ਤੇ ਉਹਨਾਂ ਦਾ ਪੂਰਾ ਜਜ਼ਬਾ ਸੀ ਕਿ ਜਦ ਵੀ ਅਸੀਂ ਭਾਰਤ ਜਾਣਾ ਹੈ ਤੇ ਭਾਰਤ ਨੂੰ ਪੂਰਾ ਲੁੱਟ ਕੇ ਲੈ ਕੇ ਜਾਣਾ ਹੈ, ਕੰਗਾਲ ਕਰਕੇ ਜਾਣਾ ਹੈ। ਇਸੇ ਹੀ ਜਜ਼ਬੇ ਨਾਲ ਉਹ ਲੜਾਈ ਵਿੱਚ ਸਾਰੇ ਪਾਸੇ ਅੱਗ ਵਰਾ ਦਿੰਦੇ ਨੇ। ਉਧਰ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਆਪ ਹੀ ਕਿਸੇ ਕੰਮ ਦਾ ਰਾਜਾ ਨਹੀਂ, ਉਸ ਦੀ ਅੱਗੋਂ ਫੌਜ ਵੀ ਕਿਵੇਂ ਦੀ ਹੋਣੀ ਸੀ। ਇੱਕ ਲੱਖ ਫੌਜ ਦਾ ਟਾਕਰਾ ਨਾਦਰ ਸ਼ਾਹ ਨੇ ਦੋਵਾਂ ਘੰਟਿਆਂ ਦੇ ਵਿੱਚ ਹੀ ਖਤਮ ਕਰ ਦਿੱਤਾ। ਇਤਿਹਾਸ ਦੇ ਮੁਤਾਬਿਕ ਨਾਦਰ ਸ਼ਾਹ ਨੇ ਉਸ ਦੇ ਤੀਹ ਹਜ਼ਾਰ ਸੈਨਾ ਨੂੰ ਮਾਰ ਦਿੱਤਾ ਤੇ ਤੀਹ ਚਾਲੀ ਹਜ਼ਾਰ ਉਸ ਦੀ ਸੈਨਾ ਜ਼ਖਮੀ ਹੋ ਗਈ। ਜਦ ਉਸ ਦੀ ਸੈਨਾ ਨੇ ਦੇਖਿਆ ਕਿ ਅਸੀਂ ਥੋੜੇ ਹੀ ਜਣੇ ਬਚੇ ਹਾਂ ਤੇ ਬਾਕੀ ਬਚੇ ਲੋਕ ਇੱਧਰ ਉੱਧਰ ਭੱਜ ਗਏ, ਕਿਸੇ ਦਾ ਪਤਾ ਨਾ ਲੱਗਿਆ, ਤੇ ਉਧਰ ਨਾਦਰ ਸ਼ਾਹ ਨੇ ਸਿੱਧਾ ਆਪਣਾ ਗੋਡਾ ਫਿਰ ਉਧਰ ਮੁਹੰਮਦ ਸ਼ਾਹ ਰੰਗੀਲੇ ਦੇ ਮੋਢੇ ਤੇ ਰੱਖ ਦਿੱਤਾ। ਹੁਣ ਮੁਹੰਮਦ ਸ਼ਾਹ ਰੰਗੀਲਾ ਤਾਂ ਪਹਿਲਾਂ ਹੀ ਬਹੁਤ ਡਰਪੋਕ ਸੀ, ਉਸਨੇ ਨਾਦਰ ਸ਼ਾਹ ਨੂੰ ਕਿਹਾ ਕਿ ਆਜੋ, ਤੁਸੀਂ ਮੇਰੇ ਤਖਤ ਤੇ ਬੈਠ ਜਾਓ, ਦਿੱਲੀ ਤੁਸੀਂ ਰੱਖ ਲਵੋ। ਤਾਂ ਨਾਦਰ ਸ਼ਾਹ ਉਸ ਨੂੰ ਕਹਿੰਦਾ ਕਿ ਮੈਂ ਦਿੱਲੀ ਤੇ ਰਾਜ ਕਰਨ ਨਹੀਂ ਆਇਆ, ਮੈਂ ਤਾਂ ਲੁੱਟਣ ਆਇਆ, ਆਪਣੇ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਤੇ ਸਾਰਾ ਖਜ਼ਾਨਾ ਮੈਨੂੰ ਦੇ ਦੇ। ਨਾਦਰ ਸ਼ਾਹ ਦੇ ਇੱਕੋ ਵਾਰੀ ਕਹਿਣ ਤੇ ਰੰਗੀਲਾ ਨੇ ਆਪਣੇ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਖਜ਼ਾਨੇ ਉਸ ਦੇ ਭਰਪੂਰ ਭਰੇ ਹੋਏ, ਉਸ ਦੇ ਵਿੱਚ ਹੀਰੇ, ਜਵਾਹਰਾਤ ਤੇ ਸੋਨਾ, ਪਤਾ ਨਹੀਂ ਕੀ ਕੁਝ ਸੀ, ਸਾਰਾ ਕੁਝ ਉਸ ਨੇ ਨਾਦਰ ਸ਼ਾਹ ਨੂੰ ਦੇ ਦਿੱਤਾ। ਤੇ ਨਾਦਰ ਸ਼ਾਹ ਨੇ ਹੁਣ ਉਹ ਸਾਰਾ ਖਜ਼ਾਨਾ ਆਪਣੇ ਊਠਾਂ ਘੋੜਿਆਂ ਤੇ ਰਖਵਾਇਆ ਅਤੇ ਵਾਪਸ ਆਪਣੇ ਈਰਾਨ ਨੂੰ ਤੁਰ ਪਿਆ, ਕਿਉਂਕਿ ਉਸ ਦਾ ਇੱਕੋ ਹੀ ਮਕਸਦ ਸੀ ਕਿ ਭਾਰਤ ਨੂੰ ਲੁੱਟਣਾ, ਜੋ ਉਸਨੇ ਸਭ ਤੋਂ ਵੱਡਾ ਖਜ਼ਾਨਾ ਦਿੱਲੀ ਵਿੱਚੋਂ ਲੁੱਟ ਲਿਆ ਤੇ ਉਸ ਖਜ਼ਾਨੇ ਦੀ ਕੀਮਤ ਵੀ ਲਗਭਗ ਨੱਬੇ ਕਰੋੜ ਦੱਸੀ ਜਾਂਦੀ ਹੈ। ਹੁਣ ਆਇਆ ਤਾਂ ਉਹ ਖਜ਼ਾਨਾ ਲੁੱਟਣ ਸੀ, ਪਰ ਖਜ਼ਾਨੇ ਦੇ ਨਾਲ ਨਾਲ ਉਸਨੇ ਬਹੁਤ ਸਾਰੀਆਂ ਔਰਤਾਂ ਨੂੰ ਵੀ ਆਪਣੇ ਨਾਲ ਬੰਦੀ ਬਣਾ ਕੇ ਲੈ ਗਿਆ, ਜਿਸ ਵਿੱਚ ਕਿ ਜ਼ਿਆਦਾਤਰ ਕੁਆਰੀਆਂ ਔਰਤਾਂ ਸਨ। ਇੱਥੋਂ ਤੱਕ ਕਿ ਦਿੱਲੀ ਦੇ ਸਭ ਤੋਂ ਜ਼ਿਆਦਾ ਫੇਮਸ ਕਾਰੀਗਰ ਜਿਵੇਂ ਕਿ ਮਿਸਤਰੀ, ਲੋਹਾਰ ਜਾਂ ਹੋਰ ਬਹੁਤ ਸਾਰੇ, ਸਾਰਿਆਂ ਨੂੰ ਆਪਣੇ ਨਾਲ ਲੈ ਗਿਆ। ਨਾਦਰ ਸ਼ਾਹ ਨੇ ਹੁਣ ਮੁਹੰਮਦ ਸ਼ਾਹ ਰੰਗੀਲਾ ਨੂੰ ਕਿਹਾ ਕਿ ਤੂੰ ਆਪਣੀ ਪੁੱਤਰੀ ਵੀ ਮੇਰੇ ਨਾਲ ਭੇਜ ਦੇ, ਮੈਂ ਇਸ ਦਾ ਵਿਆਹ ਆਪਣੇ ਪੁੱਤਰ ਦੇ ਨਾਲ ਕਰ ਦੇਵਾਂਗਾ। ਰੰਗੀਲਾ ਤੇ ਇੰਨਾ ਜ਼ਿਆਦਾ ਕਮਜ਼ੋਰ ਸੀ ਕਿ ਉਸਨੇ ਨਾਦਰ ਸ਼ਾਹ ਦੇ ਏਦਾਂ ਕਹਿਣ ਤੇ ਆਪਣੀ ਪੁੱਤਰੀ ਦਾ ਹੱਥ ਵੀ ਨਾਦਰ ਸ਼ਾਹ ਦੇ ਹੱਥ 'ਚ ਫੜਾ ਦਿੱਤਾ। ਹੁਣ ਜਦ ਨਾਦਰ ਸ਼ਾਹ ਇੰਨਾ ਖਜ਼ਾਨਾ ਲੁੱਟਣ ਤੋਂ ਬਾਅਦ ਆਪਣੇ ਦੇਸ਼ ਵਾਪਸ ਈਰਾਨ ਜਾ ਰਿਹਾ ਸੀ, ਉਸ ਵੇਲੇ ਭਾਰਤ ਵਿੱਚ ਹੋਰ ਵੀ ਬਹੁਤ ਸਾਰੀਆਂ ਕੌਮਾਂ ਸਨ ਜੋ ਕਿ ਬਹੁਤ ਹੀ ਹਿੰਮਤ ਵਾਲੀਆਂ ਸੀ, ਪਰ ਕਿਸੇ ਨੇ ਵੀ ਇਸ ਦੇ ਨਾਲ ਲੜਾਈ ਕਰਨ ਦੀ ਹਿੰਮਤ ਨਹੀਂ ਜੁਟਾਈ। ਮੁੱਠੀ ਭਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਜੰਗਲਾਂ ਵਿੱਚ ਰਹਿੰਦੇ ਸਨ ਤੇ ਜਦ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਉਸ ਦੇ ਅੱਗੇ ਕੋਈ ਵੀ ਕੌਮ ਡਟੀ ਨਹੀਂ, ਤਾਂ ਉਹਨਾਂ ਨੇ ਠਾਣ ਲਿਆ ਕਿ ਹੁਣ ਉਹ ਇਹਦੇ ਤੇ ਹਮਲਾ ਕਰਨਗੇ। ਜਦ ਕਿ ਨਾਦਰ ਸ਼ਾਹ ਨੇ ਤਾਂ ਸਿੱਖਾਂ ਨੂੰ ਕੁਝ ਕਿਹਾ ਵੀ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਕੋਈ ਸੁਨੇਹਾ ਲਾਇਆ ਸੀ। ਫਿਰ ਵੀ ਸਿੱਖਾਂ ਨੇ ਸੋਚਿਆ ਕਿ ਇਹ ਸਾਡੇ ਦੇਸ਼ ਦਾ ਖਜ਼ਾਨਾ ਅਤੇ ਸਾਡੇ ਦੇਸ਼ ਦੀਆਂ ਔਰਤਾਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਤੇ ਕਿਸੇ 'ਚ ਵੀ ਇੰਨੀ ਹਿੰਮਤ ਨਹੀਂ ਕਿ ਇਸ ਨੂੰ ਰੋਕ ਸਕੇ, ਪਰ ਹੁਣ ਅਸੀਂ ਇਸ ਨੂੰ ਰੋਕਾਂਗੇ। ਸਿੱਖਾਂ ਨੂੰ ਇਹ ਪਤਾ ਸੀ ਕਿ ਇਸ ਦੀ ਫੌਜ ਬੜੀ ਹੀ ਤਾਕਤਵਰ ਹੈ ਤੇ ਉਹਨਾਂ ਨੇ ਪਲਾਨ ਬਣਾਇਆ ਕਿ ਅਸੀਂ ਇਸ ਤੇ ਰਾਤ ਨੂੰ ਹੀ ਹਮਲਾ ਕਰਾਂਗੇ, ਕਿਉਂਕਿ ਹੁਣ ਸਿੱਖਾਂ ਦੀ ਗਿਣਤੀ ਵੀ ਬਾਹਲੀ ਜ਼ਿਆਦਾ ਨਹੀਂ ਸੀ। ਜਦ ਨਾਦਰ ਸ਼ਾਹ ਦੀ ਸਾਰੀ ਫੌਜ ਰਾਤ ਨੂੰ ਸੋ ਰਹੀ ਹੁੰਦੀ ਤਾਂ ਸਿੱਖ ਕੀ ਕਰਦੇ ਕਿ ਉਹਨਾਂ ਤੇ ਹਮਲਾ ਕਰ ਦਿੰਦੇ। ਹਮਲਾ ਇੰਨੀ ਤੇਜ਼ੀ ਨਾਲ ਕਰਕੇ ਉੱਥੋਂ ਨਿਕਲਦੇ ਕਿ ਨਾਲੇ ਤੇ ਨਾਦਰ ਸ਼ਾਹ ਦੇ ਫੌਜੀਆਂ ਨੂੰ ਮਾਰ ਜਾਂਦੇ ਤੇ ਨਾਲ ਹੀ ਕੁਝ ਇਸਤਰੀਆਂ ਵੀ ਲੈ ਆਉਂਦੇ ਤੇ ਨਾਲ ਦੀ ਨਾਲ ਖਜ਼ਾਨਾ ਵੀ ਲੁੱਟ ਲੈਂਦੇ। ਹੁਣ ਪਹਿਲੀ ਰਾਤ ਤਾਂ ਨਾਦਰ ਸ਼ਾਹ ਦੀ ਫੌਜ ਨੂੰ ਜਦ ਹੋਸ਼ ਆਈ ਤਾਂ ਉਹ ਸਭ ਦੇਖਦੇ ਹੀ ਰਹਿ ਗਏ ਕਿ ਇਹ ਕੀ ਹੋਇਆ, ਕੌਣ ਆਏ ਸੀ ਤੇ ਕਿੱਦਾਂ ਉਹ ਲੈ ਗਏ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਇੰਨੀ ਤੇਜ਼ੀ ਨਾਲ ਸਿੱਖ ਆ ਕੇ ਲੁੱਟ ਕੇ ਲੈ ਜਾਂਦੇ ਨੇ। ਦੂਜੀ ਰਾਤ ਫਿਰ ਜਦ ਸਿੱਖ ਬਾਰਾਂ ਵਜੇ ਉਹਨਾਂ ਤੇ ਹਮਲਾ ਕਰਦੇ ਨੇ ਤਾਂ ਉੱਥੇ ਕੁਝ ਸਿੱਖ ਹੋਰ ਸ਼ਹੀਦ ਹੋ ਜਾਂਦੇ ਨੇ। ਜੋ ਥੋੜੇ ਬਹੁਤ ਸਿੱਖ ਸ਼ਹੀਦ ਹੁੰਦੇ ਨੇ ਤੇ ਉਸ ਤੋਂ ਫਿਰ ਨਾਦਰ ਸ਼ਾਹ ਨੂੰ ਇਹ ਆਈਡੀਆ ਹੋ ਜਾਂਦਾ ਹੈ ਕਿ ਇਹ ਲੰਬੀ ਦਾੜ੍ਹੀ ਵਾਲੇ, ਨੀਲੇ ਬਾਣੇ ਵਾਲੇ ਇਹ ਸਿੱਖ ਹੀ ਨੇ। ਫਿਰ ਤਿੰਨ ਦਿਨਾਂ ਦਾ ਸਿੱਖਾਂ ਨੇ ਗੈਪ ਰੱਖਿਆ, ਤਿੰਨ ਦਿਨਾਂ ਤੱਕ ਕੋਈ ਹਮਲਾ ਨਾ ਕੀਤਾ। ਜਦ ਤੀਜੀ ਵਾਰ ਫਿਰ ਉਹਨਾਂ ਨੇ ਚੌਥੇ ਦਿਨ ਹਮਲਾ ਕੀਤਾ ਤਾਂ ਮੁੱਠੀ ਭਰ ਸਿੱਖ ਉਸ ਨਾਦਰ ਸ਼ਾਹ ਦੇ ਉੱਤੇ ਟੁੱਟ ਕੇ ਪੈ ਗਏ। ਉਹਨਾਂ ਨੇ ਫਿਰ ਬਹੁਤ ਸਾਰੀਆਂ ਬੀਬੀਆਂ ਨੂੰ ਵੀ ਛੁਡਾ ਲਿਆ, ਨਾਲ ਖਜ਼ਾਨਾ ਵੀ ਲੁੱਟਿਆ, ਪਰ ਉਸ ਦਿਨ ਕਾਫੀ ਸਾਰੇ ਸਿੱਖ ਵੀ ਸ਼ਹੀਦ ਹੋ ਗਏ। ਨਾਦਰ ਸ਼ਾਹ ਨੇ ਲਾਹੌਰ ਦੇ ਜ਼ਕਰੀਆ ਖਾਨ ਨੂੰ ਕਿਹਾ ਕਿ ਇਹ ਕੌਣ ਨੇ। ਜਦ ਜ਼ਕਰੀਆ ਖਾਨ ਨੇ ਦੱਸਿਆ ਕਿ ਇਹ ਸਿੱਖ ਨੇ, ਤਾਂ ਨਾਦਰ ਸ਼ਾਹ ਨੇ ਕਿਹਾ ਕਿ ਇਹਨਾਂ ਦੇ ਘਰ ਤਬਾਹ ਕਰ ਦਿਓ, ਇਹਨਾਂ ਨੂੰ ਲੱਭ ਕੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਦਿਓ। ਜ਼ਕਰੀਆ ਖਾਨ ਕਹਿੰਦਾ ਕਿ ਇਹਨਾਂ ਦੇ ਘਰ ਤਬਾਹ ਕਿਵੇਂ ਕਰ ਦਈਏ, ਇਹ ਤਾਂ ਆਪ ਜੰਗਲਾਂ ਵਿੱਚ ਰਹਿੰਦੇ ਨੇ ਤੇ ਜੋ ਕੁਝ ਮਿਲ ਜੇ ਉਹ ਖਾ ਕੇ ਗੁਜ਼ਾਰਾ ਕਰਦੇ ਨੇ। ਨਾਦਰ ਸ਼ਾਹ ਫਿਰ ਇਹ ਗੱਲ ਸੁਣ ਕੇ ਬੜਾ ਹੀ ਹੈਰਾਨ ਹੁੰਦਾ ਕਿ ਇਹ ਜੰਗਲਾਂ ਵਿੱਚ ਕਿਵੇਂ ਰਹਿ ਰਹੇ ਨੇ ਤੇ ਕੀ ਖਾ ਕੇ ਗੁਜ਼ਾਰਾ ਕਰਦੇ ਹੋਣਗੇ। ਨਾਦਰ ਸ਼ਾਹ ਫਿਰ ਸਿੱਖਾਂ ਦੀ ਇਸ ਬਹਾਦਰੀ ਨੂੰ ਦੇਖਦਿਆਂ ਹੋਇਆਂ ਜ਼ਕਰੀਆ ਖਾਨ ਨੂੰ ਕਹਿੰਦਾ ਹੈ ਕਿ ਯਾਦ ਰੱਖੀਂ, ਇੱਕ ਦਿਨ ਇਹ ਕੌਮ ਤੇਰਾ ਖਾਤਮਾ ਕਰ ਦੇਵੇਗੀ ਅਤੇ ਰਾਜ ਕਰੇਗੀ। ਫਿਰ ਇੰਨੀ ਗੱਲ ਕਹਿ ਕੇ ਨਾਦਰ ਸ਼ਾਹ ਆਪਣੇ ਦੇਸ਼ ਵਾਪਸ ਚਲਿਆ ਜਾਂਦਾ ਹੈ। ਇਸ ਤੋਂ ਬਾਅਦ ਜ਼ਕਰੀਆ ਖਾਨ ਨੇ ਬਹੁਤ ਸਾਰੇ ਸਿੱਖਾਂ ਤੇ ਫਿਰ ਤੋਂ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਕਾਫੀ ਸਾਰੀਆਂ ਸ਼ਹਾਦਤਾਂ ਤਾਂ ਪਹਿਲਾਂ ਹੀ ਹੋ ਚੁੱਕੀਆਂ ਸੀ, ਇਸ ਦੇ ਬਾਵਜੂਦ ਵੀ ਜ਼ਕਰੀਆ ਖਾਨ ਨੇ ਸਿੱਖਾਂ ਤੇ ਇੰਨਾ ਜ਼ਿਆਦਾ ਜ਼ੁਲਮ ਕੀਤਾ ਕਿ ਉਸਨੇ ਕੋਈ ਲਿਹਾਜ਼ ਨਹੀਂ ਕੀਤਾ, ਕੋਈ ਉਮਰ ਦਾ ਲਿਹਾਜ਼ ਨਹੀਂ ਕੀਤਾ, ਕਿਸੇ ਬੱਚੇ ਦਾ ਲਿਹਾਜ਼ ਨਹੀਂ ਕੀਤਾ, ਕਿਸੇ ਔਰਤ ਦਾ ਲਿਹਾਜ਼ ਨਹੀਂ ਕੀਤਾ। ਇੰਨੀ ਬੁਰੀ ਤਰ੍ਹਾਂ ਨਾਲ ਉਹਨੇ ਸਿੱਖਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇਹ ਸੀ ਅੱਜ ਦਾ ਇਤਿਹਾਸ ਨਾਦਰ ਸ਼ਾਹ ਦਾ, ਜਿਸ ਦੇ ਅੱਗੇ ਕਿ ਕੋਈ ਕੌਮ ਨਹੀਂ ਸੀ ਟਿਕ ਪਾਉਂਦੀ, ਉਸ ਨੂੰ ਮੁੱਠੀ ਭਰ ਸਿੱਖਾਂ ਨੇ ਭਾਜੜਾਂ ਪਾਈਆਂ। ਜੇ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨੀ ਅਤੇ ਇਸ ਨੂੰ ਹੋਰ ਅੱਗੇ ਵੀ ਸ਼ੇਅਰ ਕਰਨਾ। ਸਿੱਖ ਇਤਿਹਾਸ ਦੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।